ਵਾਹਿਗੁਰੂ।
ਤੇ ਅੱਜ ਇੱਕ ਨਵਾਂ ਵਿਵਾਦ ਕੌਮ ਦੇ ਵਿੱਚ ਖੜਾ ਹੋ ਗਿਆ ਕਲਗੀ ਤੋੜੇ ਦਾ। ਮੈਂ ਹਰ ਰੋਜ਼ ਇਹੋ ਬੇਨਤੀ ਕਰ ਰਿਹਾ, ਕੁਰਬਾਨੀ ਪੱਖੋਂ ਨਾ ਭਾਈ ਜੀਵਨ ਸਿੰਘ ਨੇ ਘੱਟ ਕੀਤੀ, ਕੁਰਬਾਨੀ ਪੱਖੋਂ ਨਾ ਭਾਈ ਸੰਗਤ ਸਿੰਘ ਨੇ ਘੱਟ ਕੀਤੀ। ਦੋਨਾਂ ਦੀਆਂ ਕੁਰਬਾਨੀਆਂ ਬਹੁਤ ਵੱਡੀਆਂ ਨੇ, ਦੋਨੋਂ ਕੌਮ ਦੇ ਸ਼ਹੀਦ ਨੇ। ਤੇ ਕਲਗੀ ਤੋੜੇ ਦੇ ਵਿੱਚ ਵਿਵਾਦ ਖੜਾ ਕਰਕੇ ਉਹਨਾਂ ਕੁਰਬਾਨੀਆਂ ਨੂੰ ਮਿੱਟੀ ਵਿੱਚ ਨਾ ਰੋਲੀਏ। ਕਲਗੀਧਰ ਨੇ
ਸਤਿ ਸ੍ਰੀ ਅਕਾਲ।
ਕਿਉਂਕਿ ਇਹਦੇ ਲਈ ਨਾ ਸਾਨੂੰ ਬਚਣਾ ਪਵੇਗਾ, ਇਤਿਹਾਸ ਪੜ੍ਹਨਾ ਪਵੇਗਾ। ਫੇਸਬੁੱਕ ਤੇ ਆ ਜਾਤ ਪਾਤ ਦਾ ਰੌਲਾ ਪਾ ਕੇ ਇੱਕ ਦੂਜੇ ਨੂੰ ਗਾਲਾਂ ਕੱਢ ਕੇ ਕੋਈ ਵਿਦਵਾਨ ਨਹੀਂ ਬਣ ਸਕਦਾ। ਇੱਥੇ ਲੜਾਈਆਂ ਅੱਜ ਫੇਸਬੁੱਕਾਂ ਦੀਆਂ ਖੜੀਆਂ ਹੋ ਗਈਆਂ। ਹਰ ਇੱਕ ਨੂੰ ਆਪਣੀ ਟੀਆਰਪੀ ਚਾਹੀਦੀ ਆ, ਹਰ ਇੱਕ ਚੈਨਲਾਂ ਵਾਲੇ ਇਦਾਂ ਭੱਜੇ ਫਿਰਦੇ ਆ ਜੀ ਬੀਬੀ ਦਲੇਰ ਕੌਰ ਬਾਰੇ ਗੱਲ ਕਰਨੀ ਹੈ।
ਚਾਹੀਦੀ ਆ। ਵਾਹਿਗੁਰੂ।
ਕੀ ਹੋ ਗਿਆ ਓਏ? ਉਹ ਮਸਲੇ ਪੰਥ ਵਿੱਚ ਪਹਿਲਾਂ ਹੀ ਬੜੇ ਨੇ, ਵਿਵਾਦ ਪਹਿਲਾਂ ਹੀ ਬੜੇ ਨੇ।
ਬਿਲਕੁਲ।
ਕੀ ਅੱਜ ਨਵਾਂ ਵਿਵਾਦ ਸ਼ੁਰੂ ਕਰ ਲਿਆ? ਕਿਉਂਕਿ ਜਦੋਂ ਮਹਾਰਾਜ ਨੇ ਭਾਈ ਸੰਗਤ ਸਿੰਘ ਦੇ ਨਾਂ ਦਾ ਉੱਥੇ ਗੁਰਦੁਆਰਾ ਬਣਿਆ ਹੋਇਆ, ਕੀ ਗੁਰਦੁਆਰੇ ਨੂੰ ਢਾਹ ਦੇਵਾਂਗੇ? ਉਹ ਗੁਰਦੁਆਰਾ ਬਾਬੇ ਸੰਗਤ ਸਿੰਘ ਦੇ ਨਾਂ ਦਾ ਬਣਿਆ ਕਿ ਕਲਗੀਆਂ ਵਾਲੇ ਨੇ ਭਾਈ ਸੰਗਤ ਸਿੰਘ ਨੂੰ ਕਲਗੀ ਤੇ ਤੋੜਾ ਬਖਸ਼ਿਆ, ਪਰ ਕੱਲੇ ਸੰਗਤ ਸਿੰਘ ਨੂੰ ਨਹੀਂ, ਨਾਲ ਚਾਰ ਸਿੰਘ ਹੋਰ ਸੀ, ਪੰਜ ਸਿੰਘ, ਤੇ ਉਹਨਾਂ ਦੀ ਅਗਵਾਈ ਬਾਬੇ ਸੰਗਤ ਸਿੰਘ ਨੇ ਕੀਤੀ। ਤੇ ਜਦੋਂ ਮਹਾਰਾਜ ਨੇ ਕਲਗੀ ਤੋੜਾ ਬਖਸ਼ਿਆ ਨਾ, ਉਹਦਾ ਸੰਕੇਤ ਕੀ ਆ?
ਕੀ ਆ?
ਸੰਕੇਤ ਸੀ ਕਿ ਪੰਥ ਨੂੰ ਪਾਤਸ਼ਾਹੀ ਦਿੱਤੀ। ਤੇ ਪੰਥ ਦੇ ਵਿੱਚ ਭਾਈ ਸੰਗਤ ਸਿੰਘ ਵੀ ਆ, ਪੰਥ ਦੇ ਵਿੱਚ ਭਾਈ ਜੀਵਨ ਸਿੰਘ ਵੀ ਆ। ਉਹ ਬਾਬੇ ਜੀਵਨ ਸਿੰਘ ਦੀ ਕੁਰਬਾਨੀ ਤੇ ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਲੈ ਕੇ ਆਇਆ, ਸਾਢੇ ਤਿੰਨ ਸੌ ਕਿਲੋਮੀਟਰ। ਅੱਜ ਮੈਨੂੰ ਕੋਈ ਤੁਰ ਕੇ ਤੇ ਵਿਖਾਵੇ। ਤੇ ਪਿੱਛੇ ਸਰਕਾਰ ਦੀ ਪੁਲਿਸ ਲੱਗੀ ਹੋਈ ਆ, ਐਡੀਆਂ ਔਕੜਾਂ ਦੇ ਬਾਵਜੂਦ ਐਡਾ ਔਕੜਾਂ ਭਰਿਆ ਰਾਹ ਕੱਟ ਕੇ ਉਹ ਸੀਸ ਲੈ ਕੇ ਆਇਆ।